ਕੌਣ ਹੈ ਮੁੰਡੀਆ ਤੇ ਮੈਂ ਨਹੀਂ ਜਾਣਦਾ ਕਿਸੇ ਆਮ ਆਦਮੀ ਪਾਰਟੀ ਦੇ ਐਮਐਲਏ ਮੁੰਡੀਆਂ ਨੂੰ। ਇਹ ਬਿਆਨ ਸੁਨੀਲ ਜਾਖੜ ਦੇ ਵੱਲੋਂ ਦਿੱਤਾ ਗਿਆ ਸੀ ਤੇ ਹੁਣ ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਮੋੜਵਾਂ ਜਵਾਬ ਦਿੱਤਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕਹਿੰਦੇ ਨੇ ਕਿ ਮੈਂ ਮੁੰਡੀਆਂ ਨੂੰ ਨਹੀਂ ਜਾਣਦਾ, ਪਹਿਲਾਂ ਜਾ ਕੇ ਉਹ ਭੱਠਲ ਨੂੰ ਪੁੱਛਣ ਕਿ ਐਮਐਲਏ ਮੁੰਡੀਆ ਕੌਣ ਹੈ। ਤੇ ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਭਾਜਪਾ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਹੋਰ ਵਿਰੋਧੀਆਂ ਦੇ ਉੱਤੇ ਪਲਟਵਾਰ ਕੀਤਾ ਹੈ। ਹੋਰ ਕੀ ਕੁਝ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੁਨੀਲ ਜਾਖੜ ਸਾਹਿਬ ਕੀ ਕੰਮ ਕਰਦੇ ਅੱਜ ਕੱਲ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ, ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? ਸਾਢੇ ਤਿੰਨ ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ। ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ, ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨਾਂ ਨੂੰ ਹਰਾਇਆ ਸੀ। ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਜੀ। ਉਦੋਂ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪ੍ਰਗਟ ਫੜ ਲਿਆ ਜੀ, ਹੱਲੇ ਪਏ ਨੇ ਜੀ। ਆਹ ਬਾਰਾਂ ਸਾਢੇ ਬਾਰਾਂ ਹਜ਼ਾਰ ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ, ਉਹਦਾ ਹਿਸਾਬ ਹੈ ਜੀ। ਬਾਈ ਤੇਈ ਚ ਦੋ ਸੌ ਅੱਠ ਕਰੋੜ ਮਿਲੇ, ਇਕਾਹਠ ਕਰੋੜ ਰੁਪਏ ਖਰਚੇ। ਸਾਡੀ ਆਪਣੇ ਟੈਨਿਓਰ ਦਾ ਦੱਸਦੇ ਹਾਂ। ਤੇਈ ਚੌਵੀ ਛੇ ਸੌ ਪੰਤਾਲੀ ਕਰੋੜ ਰੁਪਏ ਮਿਲੇ, ਚਾਰ ਸੌ ਇੱਕੀ ਕਰੋੜ ਰੁਪਏ ਖਰਚੇ। ਚੌਵੀ ਪੱਚੀ ਚਾਰ ਸੌ ਅਠਾਸੀ ਕਰੋੜ ਰੁਪਏ ਮਿਲੇ, ਸਤਾਈ ਕਰੋੜ ਰੁਪਏ ਖਰਚੇ। ਪੱਚੀ ਛੱਬੀ ਦੋ ਸੌ ਇਕਤਾਲੀ ਕਰੋੜ ਰੁਪਏ ਮਿਲੇ, ਇੱਕ ਸੌ ਚਾਲੀ ਕਰੋੜ ਰੁਪਏ ਖਰਚੇ। ਪੰਦਰਾਂ ਸੌ ਬਿਆਸੀ ਕਰੋੜ ਰੁਪਏ ਐਸਡੀਆਰਐਫ ਫੰਡ ਚ ਮਿਲਿਆ। ਛੇ ਸੌ ਉਣੰਜਾ ਕਰੋੜ ਪਹਿਲਾਂ ਹੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ ਜੋ ਵੀ ਆਪਦਾ ਪਹਿਲਾਂ ਆਈ ਹੈ, ਉਹ ਤੇ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਉਹ ਤੇ ਖਰਚ ਚੁੱਕੇ ਆ ਜੀ। ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ, ਪਹਿਲਾਂ ਹੀ ਬਹੁਤ ਪੈਸਾ ਪਿਆ ਜੀ। ਤੇ ਜਿਹੜਾ ਪੰਜਾਬ ਹੈ ਜੀ, ਇਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ।
ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਉਧਰ ਮੁੰਡੀਆਂ ਸਾਹਿਬ ਨੇ ਵੀ ਇੱਕ ਫਿਗਰ, ਮਾਨ ਸਾਹਿਬ, ਉਧਰ ਮੁੰਡੀਆਂ ਸਾਹਿਬ ਨੇ ਜੋ ਕੱਲ ਪੀਸੀ ਹੋਈ ਹੈ, ਉਸ ਦੇ ਵਿੱਚ ਇਹਨਾਂ ਨੇ ਇੱਕ ਐਗਜ਼ੈਕਟ ਫਿਗਰ ਬਾਰਾਂ ਹਜ਼ਾਰ ਇੱਕ ਸੌ ਅਠਾਈ ਕਰੋੜ ਦੀ ਦਿੱਤੀ ਹੈ, ਦੋ ਸੌ ਇਕਿਆਸੀ ਕਰੋੜ ਦੀ, ਮਾਫ ਕਰਨਾ। ਸੋ ਉਹ ਉਹ ਫਿਗਰ ਕਿੱਥੋਂ ਆਈ ਫਿਰ ਸਰ? ਕਿਉਂਕਿ ਉਹ ਮੁੰਡੀਆਂ ਸਾਹਿਬ ਨੇ ਦਿੱਤੀ ਹੈ।
ਟੋਟਲ ਟੋਟਲ ਪੰਦਰਾਂ ਹਜ਼ਾਰ ਆਈ ਸੀ, ਛੇ ਸੌ ਉਣੰਜਾ ਕਰੋੜ ਖਰਚ ਚੁੱਕੇ ਆ। ਟੋਟਲ ਪੰਦਰਾਂ ਹਜ਼ਾਰ ਆਪਣੇ ਕੋਲ ਪਹੁੰਚੀ ਹੈ ਜੀ, ਪੰਦਰਾਂ ਸੌ ਬਿਆਸੀ, ਉਹਦੇ ਚੋਂ ਛੇ ਸੌ ਉਣੰਜਾ
ਪੰਦਰਾਂ ਸੌ ਬਿਆਸੀ ਕਰੋੜ ਰੁਪਏ ਦੋ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ। ਉਹ ਤਾਂ ਜੀ ਕਹਿਣੇ ਹੀ ਆ, ਪਹਿਲਾਂ ਤੋਂ ਕਾਂਗਰਸ ਵੇਲੇ ਦਾ ਵੀ ਆ ਜਾਂਦਾ ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆ ਗਿਆ ਤੁਹਾਡੇ ਕੋਲ, ਕਿੱਥੇ ਆ ਜੀ ਉਹ? ਇੱਕ ਉਹ ਕਹਿਣਾ ਹੀ ਹੈ ਜੀ। ਮੈਨੂੰ ਦੱਸੋ ਇੱਕ ਮਿੰਟ, ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ। ਆਰਡੀਐਫ ਹੈ, ਰੂਰਲ ਡਿਵੈਲਪਮੈਂਟ ਫੰਡ। ਉਸ ਵੇਲੇ ਸਾਰੇ ਕਾਂਗਰਸ ਸੀ ਇਹ, ਅੱਜ ਉਹਨਾਂ ਦੇ ਨਾਂ ਲੈਂਦੇ, ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ, ਪੈਸਾ ਰੋਕ ਲਿਆ। ਸਰਕਾਰ ਆਈ ਬਾਈ ਚ, ਅਸੀਂ ਉਹਨਾਂ ਕੋਲ ਗਏ, ਆਰਡੀਐਫ ਦੇ ਪੈਸੇ ਦਿਓ ਜੀ। ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀ ਸੜਕਾਂ ਤੇ ਵਰਤਿਆ ਜਾਊਗਾ। ਅਸੀਂ ਵਿਧਾਨ ਸਭਾ 'ਚ ਐਕਟ ਪਾਸ ਕੀਤਾ। ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ, ਉਹਨਾਂ ਨੂੰ ਕਿਧਰੇ ਹੋਰ ਵਰਤ ਗਏ। ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ, ਪਿਊਸ਼ ਗੋਇਲ ਜੀ ਕੋਲੇ, ਕਿ ਜੀ ਹੁਣ ਤਾਂ ਐਕਟ ਪਾਸ ਕਰਤਾ, ਹੁਣ ਤਾਂ ਦੇ ਦਿਓ। ਹਜੇ ਤੱਕ ਉਹ ਰੋਕ ਰੱਖਿਆ ਅੱਠ ਹਜ਼ਾਰ ਕਰੋੜ। ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਜੀ। ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਨਹੀਂ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।